ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਤੁਹਾਡੇ ਨਾਲ ਅੱਜ ਮਿਲਣ ਦਾ ਇੱਕ ਛੋਟਾ ਜਿਹਾ ਨੁਕਤਾ ਕਰ ਰਹੇ ਹਾਂ, ਜੋ ਕਿ ਮੈਂ ਲਏ ਨੇ ਅੱਧਾ ਕਿਲੋ ਸਲਗਮ ਔਰ ਅੱਧਾ ਕਿਲੋ ਮੈਂ ਗਾਜਰਾਂ ਲਈਆਂ ਨੇ, ਜਿਹੜਾ ਕਿ ਆਪਾਂ ਇਹਨਾਂ ਦਾ ਅਚਾਰ ਬਣਾਵਾਂਗੇ। ਜੋ ਕਿ ਮੈਂ ਸਲਗਮ ਔਰ ਗਾਜਰਾਂ ਦੋਨੋਂ ਮੈਂ ਘਰ ਤੋਂ ਹੀ ਲਿਆਈ ਸੀ, ਔਰਗੈਨਿਕ ਸਬਜ਼ੀ ਬਣਾਈ ਦੀ ਆਪਾਂ ਨੂੰ, ਔਰ ਆਪਾਂ ਅਚਾਰ ਵੀ ਉਹਨਾਂ ਚੀਜ਼ਾਂ ਦਾ ਹੀ ਪਾਵਾਂਗੇ। ਮੈਂ ਲਈ ਹੈ ਪੰਜਾਹ ਗ੍ਰਾਮ ਸੌਂਫ, ਵੀਹ ਗ੍ਰਾਮ ਲਿਆ ਮੈਂ ਧਨੀਆ ਸਾਬਤ, ਜਮੈਣ ਲਈ ਦਸ ਗ੍ਰਾਮ, ਪੰਦਰਾਂ ਵੀਹ ਪੀਸ ਮੈਂ ਕਾਲੀ ਮਿਰਚ ਦੇ, ਦੋ ਪੀਸ ਮੈਂ ਵੱਡੀਆਂ ਇਲਾਇਚੀਆਂ, ਦਸ ਤੋਂ ਬਾਰਾਂ ਮੈਂ ਲੌਂਗ ਲਏ ਨੇ, ਕਾਲੀ ਔਰ ਚਿੱਟੀ ਰਾਈ ਲਈ ਹੈ, ਜੋ ਕਿ ਦੋਨੇ ਮਿਲਾ ਕੇ ਹੀ ਵੀਹ ਗ੍ਰਾਮ ਨੇ। ਪੰਦਰਾਂ ਮੈਂ ਲੈ ਲਈਆਂ ਨੇ ਲਾਲ ਸਾਬਤ ਮਿਰਚਾਂ, ਜੋ ਕਿ ਆਪਾਂ ਇਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਫਰਾਈ ਕਰਾਂਗੇ। ਛੋਟਾ ਥੋੜ੍ਹਾ ਲਿਆ ਮੈਂ ਲਸਣ ਔਰ ਅਦਰਕ, ਆਪਾਂ ਲਸਣ ਔਰ ਅਦਰਕ ਦਾ ਪੇਸਟ ਤਿਆਰ ਕਰਾਂਗੇ। ਆਓ ਅੱਗੇ ਆਪਾਂ ਛਿੱਲ ਲਈਏ ਇਹਨਾਂ ਨੂੰ, ਗਾਜਰਾਂ ਔਰ ਸਲਗਮ ਨੂੰ, ਫਿਰ ਆਪਾਂ ਇਹਨਾਂ ਨੂੰ ਛਿੱਲ ਕੇ ਲੰਬੇ ਲੰਬੇ ਪੀਸ ਤਿਆਰ ਕਰਾਂਗੇ ਆਪਾਂ ਇਹਨਾਂ ਦੇ। ਹਾਂਜੀ, ਆਪਾਂ ਸਲਗਮ ਤੇ ਗਾਜਰਾਂ ਛਿੱਲ ਰਹੇ ਹਾਂ, ਬਸ ਆਪਾਂ ਛਿੱਲ ਕੇ ਤਿਆਰ ਕੀਤੇ ਆ। ਆਪਾਂ ਇਹਨਾਂ ਨੂੰ ਲੰਬੇ ਲੰਬੇ ਪੀਸ ਹੀ ਕੱਟਾਂਗੇ। ਇਹਨਾਂ ਨੂੰ ਜ਼ਿਆਦਾ ਅਗਰ ਧੋਣੇ ਆ ਤੁਸੀਂ ਤਾਂ ਇਹਨਾਂ ਦਾ ਪਾਣੀ ਵੀ ਸੁਕਾਉਣਾ, ਤੇ ਕੋਈ ਜ਼ਿਆਦਾ ਕੋਈ ਸੁਕਾਉਣ ਵਾਲੇ ਨਹੀਂ ਕਿ ਧੁੱਪ ਨਹੀਂ ਨਿਕਲਦੀ ਤਾਂ ਸੁਕਾਉਣਾ ਕਿੱਦਾਂ। ਇਹ ਕੜਾਹੀ ਦੇ ਵਿੱਚ ਪਾ ਕੇ ਦੋ ਕੁ ਮਿੰਟ ਲਈ ਅੱਗ ਦੇ ਉੱਪਰ ਸੇਕ ਲਵਾ ਲਓ। ਜਦੋਂ ਸੇਕ ਲਵਾਓਗੇ ਤਾਂ ਬੜੇ ਆਰਾਮ ਨਾਲ ਉਹ ਆਪਣੀਆਂ ਪਾਣੀ ਸੁੱਕ ਜਾਂਦਾ ਵਾ। ਪੀਸ ਤੁਸੀਂ ਜਿਸ ਤਰ੍ਹਾਂ ਦੇ ਵੀ ਸ਼ਿਮਲਾ ਇਹਦੇ ਕੱਟਣੇ ਨੇ, ਸੌਰੀ ਸਲਗਮ ਦੇ, ਤੁਸੀਂ ਕੱਟ ਸਕਦੇ ਹੋ, ਪਰ ਮੈਂ ਜ਼ਿਆਦਾਤਰ ਪੀਸ ਪੀਸ ਗਲਾਈ 'ਚ ਹੀ ਕੱਟਦੀ ਹੈਗੀ। ਉਹ ਤੁਹਾਡੀ ਇੱਛਾ ਕਿ ਤੁਸੀਂ ਕਿਸ ਤਰ੍ਹਾਂ ਦੇ ਪੀਸ ਕੱਟਣੇ ਆ। ਇੱਕ ਪੀਸ ਮੇਰੇ ਕੱਟੇ ਹੋਏ ਨੇ ਕੁਝ, ਮੈਂ ਪੀਸ ਗਲਾਈ 'ਚ ਹੀ ਕੱਟੇ ਆ, ਜਾਂ ਤੁਸੀਂ ਕਿਸ ਤਰ੍ਹਾਂ ਦੇ ਪੀਸ ਕੱਟਣੇ ਆ ਉਸ ਤਰ੍ਹਾਂ ਦੇ ਹੀ ਕੱਟ ਸਕਦੇ ਹੋਗੇ। ਜ਼ਿਆਦਾ ਵੱਡੇ ਆ ਤਾਂ ਉਹਨਾਂ ਨੂੰ ਪੀਸ ਲੰਬੇ ਕਰ ਲਓ, ਨਹੀਂ ਤਾਂ ਗਲਾਈ ਵਿੱਚ ਹੀ ਪੀਸ ਕੱਟ ਲਓ। ਇਹਨਾਂ ਦਾ ਅਚਾਰ ਬੜਾ ਟੇਸਟੀ ਬਣਦਾ ਵਾ। ਧੁੱਪ ਲਵਾਉਣ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਜ਼ਿਆਦਾ ਧੁੱਪ ਲਵਾਉਣ ਨਾਲ ਫਿਰ ਸੁੱਕੇ ਜਿਹੇ ਹੋ ਜਾਂਦੇ ਨੇ। ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚ ਰੱਖ ਕੇ ਦੋ ਮਿੰਟ ਲਈ ਸੇਕ ਲਵਾ ਸਕਦੇ ਹਾਂ ਆਪਣੀਆਂ। ਜਦ ਤੱਕ ਗਾਜਰਾਂ ਹੁੰਦੀਆਂ ਨੇ ਉਦੋਂ ਤੱਕ ਆਪਾਂ ਫਰਾਈ ਪੈਨ ਧਰ ਕੇ, ਫਰਾਈ ਪੈਨ ਧਰਿਆ ਵਾ, ਜੋ ਫਰਾਈ ਪੈਨ ਦੇ ਵਿੱਚ ਆਪਾਂ ਮਸਾਲੇ ਪਾਵਾਂਗੇ ਸਾਰੇ, ਅਤੇ ਉਧਰ ਕੜਾਹੀ ਧਰੀ ਜਿਹਦੇ ਵਿੱਚ ਆਪਾਂ ਤੇਲ ਗਰਮ ਕਰਾਂਗੇ। ਆਓ ਆਪਾਂ ਮਸਾਲੇ, ਓਨਾ ਚਿਰ ਆਪਾਂ ਮਸਾਲੇ ਤਿਆਰ ਕਰਦੇ ਹਾਂ ਕੜਾਹੀ ਗਰਮ ਹੋਣ ਤੱਕ। ਇੱਧਰ ਆਪਾਂ ਇੱਧਰ ਤੇਲ ਵੀ ਗਰਮ ਹੋਣਾ ਧਰ ਦਿੱਤਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਔਰ ਬਹੁਤ ਹੀ ਟੇਸਟੀ ਅਚਾਰ ਬਣਦਾ ਵਾ। ਤੁਸੀਂ ਘਰੇ ਬਣਾਓ, ਸਬਜ਼ੀ ਦੀ ਵੀ ਜ਼ਰੂਰਤ ਨਹੀਂ ਪੈਂਦੀ। ਅਗਰ ਤੁਹਾਡੇ ਕਿਸੇ ਟਾਈਮ ਸਬਜ਼ੀ ਨਹੀਂ ਹੁੰਦੀ ਤਾਂ ਬਹੁਤ ਹੀ ਟੇਸਟ ਅਚਾਰ ਤਿਆਰ ਹੁੰਦਾ ਵਾ ਸਲਗਮ ਔਰ ਗਾਜਰਾਂ ਦਾ।
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ। ਧਨੀਏ ਨੂੰ ਆਪਾਂ ਹੱਥ ਨਾਲ ਹੀ ਮਸਲ ਕੇ, ਹੱਥ ਨਾਲ ਮਸਲ ਕੇ ਹੀ ਪਾਵਾਂਗੇ। ਜਦ ਤੱਕ ਆਪਣਾ ਧਨੀਏ ਨੂੰ ਥੋੜਾ ਸੇਕ ਲੱਗ ਜਾਏਗਾ, ਨਾਲ ਇਹਦੇ ਆਪਾਂ ਇਲਾਇਚੀ ਵੀ ਕੁੱਟ ਕੇ ਪਾਵਾਂਗੇ, ਕਿਉਂ ਇਲਾਇਚੀ ਵੈਸੇ ਵੀ ਪਾਈਏ ਤਾਂ ਉਹਦਾ ਟੇਸਟ ਨਹੀਂ ਰਹਿੰਦਾ ਵਾ, ਪਰ ਕੁੱਟ ਕੇ ਇਲਾਇਚੀ ਪਾਵਾਂਗੇ ਤਾਂ ਇਲਾਇਚੀ ਵੱਡੀ ਦਾ ਟੇਸਟ ਆਏਗਾ। ਫਿਰ ਆਪਾਂ ਇਹ 'ਚ ਵੱਡੀ ਇਲਾਇਚੀ ਪਾਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਲੈਣਾ। ਕਾਲੀ ਮਿਰਚ ਲੌਂਗ ਪਾਉਣ ਤੋਂ ਬਾਅਦ ਆਪਾਂ ਇਹ 'ਚ ਸੌਂਫ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ, ਜੋ ਕਿ ਆਪਾਂ ਲਈਆਂ ਸੀ। ਤੁਸੀਂ ਆਪਣੇ ਹਿਸਾਬ ਨਾਲ ਲੈਣੀ ਆ, ਆਪਾਂ ਕਿੰਨਾ ਮਟੀਰੀਅਲ ਲੈ ਰਹੇ ਹਾਂ, ਕਿੰਨੀ ਆਪਾਂ ਲੈ ਰਹੇ ਹਾਂ ਗਾਜਰ ਔਰ ਸ਼ਲਗਮ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ, ਕਿਉਂਕਿ ਲਾਲ ਮਿਰਚ ਨੂੰ ਵੀ ਸੇਕ ਲੱਗ ਜਾਏ। ਉਧਰ ਆਪਾਂ ਕੜਾਹੀ ਧਰੀ ਸੀ ਤੇਲ ਵਾਸਤੇ, ਗਰਮ ਧਰੀ, ਆਪਾਂ ਉਹਦੇ ਵਿੱਚ ਪਾਵਾਂਗੇ ਤੇਲ। ਤੇਲ ਵੀ ਜ਼ਿਆਦਾ ਨਹੀਂ ਲਿਆ ਮੈਂ, ਤੇਲ ਥੋੜ੍ਹਾ ਹੀ ਲਵਾਂਗੀ। ਜਦ ਤੱਕ ਆਪਣਾ ਤੇਲ ਗਰਮ ਹੁੰਦਾ, ਉਦ ਤੱਕ ਆਪਾਂ ਇਹ ਮਸਾਲੇ ਤਿਆਰ ਕਰ ਲੈਂਦੇ ਹੈਗੇ, ਜਦ ਤੱਕ ਆਪਣੇ ਮਸਾਲੇ ਭੁੱਜ ਰਹੇ ਨੇ, ਕਿਉਂਕਿ ਆਪਣੀ ਜੋ ਮਿਰਚਾਂ ਦੀ ਸਲਾਬ ਹੈ ਆਪਾਂ ਜ਼ਰੂਰ ਚੁੱਕਣੀ ਹੈਗੀ, ਨਹੀਂ ਤਾਂ ਪੀਸੀਆਂ ਨਹੀਂ ਜਾਣੀਆਂ ਇਹ। ਆਪਾਂ ਲਾਸਟ 'ਤੇ ਜਮੈਣ ਔਰ ਰਾਈ ਪਾਵਾਂਗੇ, ਕਿਉਂਕਿ ਰਾਈ ਦਾ ਫਿਰ ਕੌੜਾਪਣ ਹੋ ਜਾਂਦਾ, ਆਪਾਂ ਜ਼ਿਆਦਾ ਕਰ ਪਹਿਲਾਂ ਪਾ ਲਾਂਗੇ ਤਾਂ। ਆਪਣਾ ਮਸਾਲਾ ਤਿਆਰ ਹੋ ਗਿਆ। ਮਸਾਲਾ ਲਾਉਣ ਤੋਂ ਬਾਅਦ ਆਪਾਂ ਜੋ ਆਪਣੇ ਕੋਲੇ ਅਦਰਕ ਔਰ ਲਸਣ, ਆਪਾਂ ਉਹਦਾ ਵੀ ਉਹਨੂੰ ਕੁੱਟਾਂਗੇ, ਆਪਾਂ ਮਿਕਸੀ ਦੇ ਵਿੱਚ ਨਹੀਂ ਪੀਸਾਂਗੇ, ਉਹ ਵੀ ਆਪਾਂ ਥੋੜ੍ਹਾ ਦਰਦਰਾ ਜਿਹਾ ਰੱਖਣਾ ਵਾ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਜਮੈਣ, ਕਿਉਂਕਿ ਗਰਮ ਗਰਮ ਦੇ ਨਾਲ ਹੀ ਜਮੈਣ ਭੁੱਜ ਜਾਣੀ ਆ, ਔਰ ਰਾਈ ਵੀ ਇਹਦੇ ਵਿੱਚ ਮਿਕਸ ਕਰਾਂਗੇ।
ਦੇਖੋ, ਸੇਕ ਨਾਲ ਹੀ ਹੋ ਜਾਣੀਆਂ ਚੀਜ਼ਾਂ ਤਿਆਰ, ਰਾਈ ਦੋਨੇ ਔਰ ਅਜਵਾਇਣ। ਥੋੜ੍ਹਾ ਆਪਣੇ ਮਿਰਚਾਂ ਨੂੰ ਸੇਕ ਜੋ ਹੈ, ਇਹਦੇ ਸੇਕ ਨਾਲ ਹੀ ਲੱਗ ਜਾਏਗਾ। ਉਦੋਂ ਤੱਕ ਆਪਣਾ ਤੇਲ ਗਰਮ ਹੁੰਦਾ ਜਦ ਤੱਕ, ਉਦੋਂ ਤੱਕ ਆਪਾਂ ਬਣਾਉਂਦੇ ਫਿਰ ਉਹਦਾ ਪੇਸਟ, ਅਦਰਕ ਔਰ ਲਸਣ ਦਾ ਪੇਸਟ। ਆਪਾਂ ਇਹਨੂੰ ਲੈਚੀਆਂ ਕੁੱਟਣ ਵਾਲੇ ਮਾਮਜਸਤੇ ਦੇ ਨਾਲ ਹੀ ਪੇਸਟ ਤਿਆਰ ਕਰਾਂਗੇ। ਜ਼ਿਆਦਾ ਨਹੀਂ ਆਪਾਂ ਕੁੱਟਣਾ, ਦਰਦਰਾ ਜਿਹਾ ਹੀ ਰੱਖਣਾ ਵਾ। ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ ਪੇਸਟ ਤਾਂ ਇਹਦੇ ਵਿੱਚ ਜ਼ਿਆਦਾ ਵੀ ਪਾ ਸਕਦੇ ਹੋ, ਪਰ ਮੈਂ ਜ਼ਿਆਦਾ ਪੇਸਟ ਨਹੀਂ ਪਾਵਾਂਗੀ, ਕਿਉਂਕਿ ਕਈ ਵਾਰ ਲਸਣ ਔਰ ਅਦਰਕ ਜ਼ਿਆਦਾ ਪੇਸਟ ਪਾਇਆ ਕੜਵਾ ਬਣ ਜਾਂਦੇ ਆ। ਮਸਾਲਾ ਆਪਣਾ ਠੰਡਾ ਹੋ ਗਿਆ। ਆਪਾਂ ਮਸਾਲੇ ਨੂੰ ਮਿਕਸੀ ਵਾਲੇ ਕੱਪ 'ਚ ਪਾ ਕੇ ਪੀਸ ਲਾਂਗੇ, ਕਿਉਂਕਿ ਆਪਾਂ ਜ਼ਿਆਦਾ ਬਰੀਕ ਨਹੀਂ ਪੀਸਣਾ ਹੈ, ਆਪਾਂ ਥੋੜ੍ਹਾ ਮੋਟਾ ਹੀ ਰੱਖਣਾ ਵਾ। ਆਪਣਾ ਤੇਲ ਵੀ ਗਰਮ ਹੋ ਚੱਲਿਆ। ਪਹਿਲਾਂ ਆਪਾਂ ਮਸਾਲੇ ਨੂੰ ਪੀਸਾਂਗੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੇਲ ਕਿਸ ਤਰ੍ਹਾਂ ਇਸਤੇਮਾਲ ਕਰਾਂਗੇ, ਕਿੱਦਾਂ ਬਣਾਵਾਂਗੇ। ਪੀਸਣ ਤੋਂ ਆਪਾਂ ਬਰੀਕ ਨਹੀਂ ਪੀਸਾਂਗੇ, ਕਲੌਂਜੀ ਵੀ ਆਪਾਂ ਇਹਦੇ ਵਿੱਚ ਹੀ ਪਾਵਾਂਗੇ, ਕਿਉਂਕਿ ਕਲੌਂਜੀ ਕਲੌਂਜੀ ਆਪਾਂ ਭੁੰਨਦੇ ਹਾਂ ਤਾਂ ਕਲੌਂਜੀ ਕੜਵੀ ਹੋ ਜਾਂਦੀ ਹੈ। ਇਸ ਲਈ ਕਲੌਂਜੀ ਨੂੰ ਕਦੇ ਵੀ ਨਾ ਭੁੰਨੋ। ਕਿਸੇ ਵੀ ਚੀਜ਼ 'ਚ ਪਾਉਣੀ ਹੈ, ਕਲੌਂਜੀ ਨਹੀਂ ਭੁੰਨਣੀ ਚਾਹੀਦੀ। ਕਲੌਂਜੀ ਵੀ ਆਪਾਂ ਦੋ ਕੁ ਚਮਚੇ ਹੀ ਲਏ, ਜ਼ਿਆਦਾ ਨਹੀਂ। ਸਿਰਫ ਆਪਾਂ ਇਹਨੂੰ ਦਰਦਰਾ ਹੋਣ ਤੱਕ ਹੀ ਪੀਸਣਾ, ਜ਼ਿਆਦਾ ਬਰੀਕ ਨਹੀਂ ਪੀਸਣਾ। ਦੇਖੋ, ਆਪਣਾ ਮਿਰਚਾਂ ਵੀ ਬਿਲਕੁਲ ਪੀਸੀਆਂ ਗਈਆਂ ਨਾਲ। ਆਪਾਂ ਮਸਾਲਾ ਪੀਸ ਲਿਆ, ਜੋ ਕਿ ਆਪਾਂ ਬਰੀਕ ਪੀਸਾਂਗੇ ਉਹਨੂੰ ਟੇਸਟ ਨਹੀਂ ਆਉਂਦਾ ਜਿੰਨਾ ਕਿ ਇਹ ਅਚਾਰ ਦੇ ਵਿੱਚ ਮੋਟੇ ਮਸਾਲੇ ਦਾ ਟੇਸਟ ਆਉਂਦਾ ਵਾ।
ਹੁਣ ਆਪਣੇ ਕੜਾਹੀ ਤੇ ਤੇਲ ਗਰਮ ਹੋ ਗਿਆ। ਆਪਾਂ ਕੜਾਹੀ ਦੂਸਰੇ ਚੁੱਲ੍ਹੇ ਤੇ ਕਰ ਲੈਂਦੇ ਹਾਂ, ਉਰਲੇ ਤੇ, ਛੋਟੇ ਚੁੱਲ੍ਹੇ ਤੇ ਕਰਾਂਗੇ। ਤੇਲ ਆਪਣਾ ਗਰਮ ਹੋਇਆ, ਆਪਾਂ ਹੁਣ ਉਹਦੇ ਵਿੱਚ ਪਾਵਾਂਗੇ, ਸਭ ਤੋਂ ਪਹਿਲਾਂ ਗਾਜਰ ਪਾਵਾਂਗੇ ਇਹਦੇ ਵਿੱਚ, ਸੌਰੀ ਪੇਸਟ ਪਾਵਾਂਗੇ, ਜੋ ਕਿ ਆਪਣਾ ਪੇਸਟ ਬਣਾਇਆ ਹੋਇਆ ਅਦਰਕ ਔਰ ਲਸਣ ਦਾ। ਉਹ ਵੀ ਆਪਾਂ ਦਰਦਰਾ ਜਿਹਾ, ਮੋਟਾ ਨਹੀਂ ਸੀ ਜ਼ਿਆਦਾ, ਬਰੀਕ ਨਹੀਂ ਜ਼ਿਆਦਾ ਰੱਖਿਆ, ਦੇਖੋ ਮੋਟਾ ਹੀ ਕੀਤਾ ਆਪਾਂ। ਆਪਾਂ ਇਹਨੂੰ ਹਲਕਾ ਜਿਹਾ ਭੁੰਨਾਂਗੇ। ਜਦ ਆਪਣੇ ਭੁੱਜ ਜਾਏਗਾ ਲਸਣ ਔਰ ਅਦਰਕ, ਜ਼ਿਆਦਾ ਕਾਲਾ ਨਹੀਂ ਕਰਨਾ ਆਪਾਂ ਇਹਨੂੰ। ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜਾ ਗਾਜਰਾਂ। ਗਾਜਰਾਂ ਪਾਉਣ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਸਲਗਮ। ਸਲਗਮ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਕਿ ਆਪਾਂ ਜ਼ਿਆਦਾ ਬਰੀਕ ਕਰਾਂਗੇ ਤਾਂ ਬਹੁਤ ਜਲਦੀ ਅਚਾਰ ਤਿਆਰ ਹੁੰਦਾ, ਮੋਟੇ ਪੀਸ ਤਾਂ ਤੁਹਾਨੂੰ ਪਤਾ ਫਿਰ ਟਾਈਮ ਤਾਂ ਲੱਗੇਗਾ ਹੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਇਹਨੂੰ ਤੇਲ ਦੇ ਵਿੱਚ। ਜ਼ਿਆਦਾ ਤੇਲ ਦੀ ਵੀ ਜ਼ਰੂਰਤ ਨਹੀਂ ਪੈਂਦੀ, ਜਦੋਂ ਆਪਾਂ ਤੱਕ ਇਹਨੂੰ ਭੁੰਨਾਂਗੇ ਨਾ, ਜ਼ਿਆਦਾ ਇਹ ਨਹੀਂ ਜ਼ਰੂਰਤ ਪੈਂਦੀ ਤੇਲ ਦੀ। ਦੇਖੋ ਤੇਲ ਇਹਦੇ ਵਿੱਚ ਮਿਕਸ ਹੋ ਗਿਆ ਤਕਰੀਬਨ ਸਾਰੇ ਹੀ ਆਪਣੇ ਪੀਸ ਨੇ ਜਿੰਨੇ ਵੀ ਇਹ 'ਚ, ਸਾਰਿਆਂ ਨੂੰ ਤੇਲ ਲੱਗ ਗਿਆ। ਆਪਾਂ ਨੂੰ ਇੱਕ ਦੋ ਮਿੰਟ ਸੇਕ ਜ਼ਰੂਰ ਲਵਾਵਾਂਗੇ। ਆਪਾਂ ਨਮਕ ਨਹੀਂ ਪਾਵਾਂਗੇ, ਆਪਾਂ ਨਮਕ ਲਾਸਟ ਤੇ ਪਾਵਾਂਗੇ, ਕਿਉਂਕਿ ਨਹੀਂ ਤਾਂ ਗਾਜਰਾਂ ਔਰ ਸਲਗਮ ਪਾਣੀ ਛੱਡ ਦੇਣਗੇ, ਫਿਰ ਅਚਾਰ ਹੋਣ ਖਰਾਬ ਹੋ ਜਾਂਦਾ। ਪਾਣੀ ਨਹੀਂ ਲੱਗਣਾ ਚਾਹੀਦਾ ਅਚਾਰ ਨੂੰ ਕਦੇ ਵੀ। ਦੋ ਚਾਰ ਮਿੰਟ ਲਈ ਇਹਦਾ ਹਿਲਾਉਂਦੇ ਰਹੋ।
ਸਾਰੇ 'ਚ ਆਪਣੇ ਮਿਕਸ ਹੋ ਗਿਆ ਜੋ ਆਪਾਂ ਮਸਾਲਾ ਪਾਇਆ ਪਾਇਆ ਸੀਗਾ ਪੇਸਟ ਅਦਰਕ ਔਰ ਲਸਣ ਦਾ। ਜ਼ਿਆਦਾ ਵੀ ਜ਼ਰੂਰਤ ਨਹੀਂ ਹੁੰਦੀ ਪਾਉਣ ਦੀ, ਥੋੜ੍ਹਾ ਜਿਹਾ ਹੀ ਪਾਓ ਅਦਰਕ ਲਸਣ ਦਾ ਪੇਸਟ। ਪਰ ਜਦੋਂ ਆਪਾਂ ਅਦਰਕ ਲਸਣ ਦਾ ਪੇਸਟ ਪਾਉਣਾ, ਉਹਨਾਂ ਨੂੰ ਤਾਜ਼ਾ ਛਿੱਲ ਕੇ ਹੀ ਪਾਓ, ਕਿਉਂਕਿ ਤਾਜ਼ੇ ਦਾ ਜ਼ਿਆਦਾ ਟੇਸਟ ਆਏਗਾ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਿਕਸ ਕਰ ਲਾਂਗੇ। ਤੁਹਾਨੂੰ ਲੱਗਦਾ ਕਿ ਅਚਾਰ ਦੇ ਵਿੱਚ ਤੇਲ ਘੱਟ ਆ, ਤੁਸੀਂ ਜ਼ਿਆਦਾ ਪਾ ਸਕਦੇ ਹੋ, ਪਰ ਇੱਕ ਕੌਲੀ ਹੀ ਤੇਲ ਦੀ ਪਾਓ। ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਜਦ ਅਚਾਰ ਇੱਕ ਤਕਰੀਬਨ ਅਚਾਰ ਆਪਣਾ ਰੈਡੀ ਹੋਣ ਦੇ ਨੇੜੇ ਹੋਏਗਾ, ਜਾਂ ਮਤਲਬ ਕਿ ਹਫ਼ਤੇ ਬਾਅਦ ਤਿਆਰ ਤੁਸੀਂ ਸੋਚਦੇ ਹੋ ਕਿ ਹੋਵੇ, ਪਰ ਨਹੀਂ, ਇਹ ਬਹੁਤ ਜਲਦੀ ਤਿਆਰ ਹੋਣ ਵਾਲੀ ਚੀਜ਼ ਹੈ। ਬਹੁਤ ਜਲਦੀ ਆਪਾਂ ਇਹਨੂੰ ਖਾ ਸਕਦੇ ਹੈਗੇ। ਤੁਸੀਂ ਇਹਦੇ ਵਿੱਚ ਇੱਕ ਦੋ ਦਿਨ ਬਾਅਦ ਧੁੱਪ ਲਵਾਉਣ ਤੋਂ ਬਾਅਦ ਤੇਲ ਹੋਰ ਪਾਉਣਾ ਪਾ ਸਕਦੇ ਹੋ। ਪਰ ਮਸਾਲਾ ਆਪਾਂ ਜਿਹੜਾ ਭੁੰਨਣਾ ਵਿੱਚ, ਉਹ 'ਚ ਭੁੰਨਣੇ ਆ, ਜੋ ਪੇਸਟ ਪਾਇਆ ਭੁੰਨਣਾ, ਉਹ ਘੱਟ ਤੇਲ ਦੇ ਵਿੱਚ ਹੀ ਭੁੰਨੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਔਰ ਲੂਣ, ਕਿਉਂਕਿ ਮਿਰਚ ਤਾਂ ਆਪਾਂ ਆਲਰੇਡੀ ਪਾ ਚੁੱਕੇ ਆ ਇਹਦੇ ਵਿੱਚ। ਹਲਦੀ ਦੇ ਵਿੱਚ ਆਪਾਂ ਦੋ ਚਮਚੇ ਪਾਵਾਂਗੇ ਤੇ ਲੂਣ ਵੀ ਆਪਾਂ ਇਹਦੇ ਵਿੱਚ ਤਕਰੀਬਨ ਦੋ ਚਮਚੇ ਹੀ ਪਾਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਹੋ ਜਾਏਗਾ। ਤੁਸੀਂ ਇੱਕ ਹਫ਼ਤੇ ਲਈ, ਸੌਰੀ, ਦੋ ਤਿੰਨ ਚਾਰ ਦਿਨ ਲਈ ਰੱਖ ਕੇ ਉਦੋਂ ਬਾਅਦ ਦੇ ਵਿੱਚ ਤੇਲ ਪਾਉਣਾ ਚਾਹੁੰਦੇ, ਤੇਲ ਪਾ ਸਕਦੇ ਹੋ। ਵੈਸੇ ਤੁਸੀਂ ਦੋ ਚਾਰ ਦਿਨ ਧੁੱਪੇ ਰੱਖੋਗੇ ਤਾਂ ਬਹੁਤ ਹੀ ਟੇਸਟੀ ਅਚਾਰ ਤਿਆਰ ਹੋਏਗਾ। ਬਹੁਤ ਜਲਦੀ ਟਾਈਮ ਦੇ ਵਿੱਚ ਅਚਾਰ ਤਿਆਰ ਹੋਣ ਵਾਲਾ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਆਪਾਂ ਇਹਨੂੰ ਠੰਡਾ ਹੋਣ 'ਤੇ ਹੀ ਵਰਤਮਾਨ ਦੇ ਵਿੱਚ ਪਾਵਾਂਗੇ। ਜਿਸ ਭਾਂਡੇ ਵਿੱਚ ਵੀ ਪਾਣਾ ਤੁਸੀਂ, ਉਹ ਪਲਾਸਟਿਕ ਦਾ ਭਾਂਡਾ ਨਹੀਂ ਹੋਣਾ ਚਾਹੀਦਾ, ਕਿਉਂ ਪਲਾਸਟਿਕ ਦੇ ਭਾਂਡੇ ਵਿੱਚ ਪਾ ਖਰਾਬ ਜਲਦੀ ਹੁੰਦਾ ਔਰ ਕਦੇ ਵੀ ਪਾਣੀ ਵਾਲਾ ਹੱਥ ਨਾ ਲਾਓ। ਕੱਢਣਾ ਤਾਂ ਤੁਸੀਂ ਕਿਸੇ ਲੱਕੜ ਦੀ ਕੜਛੀ ਦੇ ਨਾਲ ਕੱਢ ਸਕਦੇ ਹੋ। ਲਓ ਜੀ, ਆਪਣਾ ਅਚਾਰ ਤਿਆਰ ਹੈ, ਸੇਕ ਲੱਗ ਚੁੱਕਿਆ, ਸਾਰਾ ਮਸਾਲਾ ਇਹਨਾਂ ਦੇ ਨਾਲ ਵਿੱਚ ਮਿਕਸ ਹੋ ਗਿਆ।
ਆਪਾਂ ਇਹਨੂੰ ਠੰਡਾ ਹੋਣ ਤੇ ਹੀ ਮਰਤਬਾਨ ਦੇ ਵਿੱਚ ਪਾਵਾਂਗੇ। ਲਓ ਜੀ, ਆਪਣਾ ਅਚਾਰ ਤਿਆਰ ਹੈ। ਆਪਣਾ ਗਾਜਰ ਔਰ ਸ਼ਲਗਮ ਦਾ ਅਚਾਰ ਬਿਲਕੁਲ ਬਿਲਕੁਲ ਤਿਆਰ ਹੈ। ਅਚਾਰ ਬੜੇ ਹੀ ਤਰੀਕੇ ਔਰ ਘੱਟ ਹੀ ਸਮੇਂ ਦੇ ਵਿੱਚ ਤਿਆਰ ਹੋਇਆ ਵਾ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਅਚਾਰ ਬਣਾਇਆ ਕਰੋ। ਬਾਹਰੋਂ ਆਪਾਂ ਨੂੰ ਚੀਜ਼ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਅਗਰ ਆਪਾਂ ਘਰ ਵਿੱਚ ਹੀ ਅਚਾਰ ਤਿਆਰ ਕਰੀਏ ਤਾਂ। ਬਹੁਤ ਹੀ ਥੋੜ੍ਹੇ ਮਸਾਲੇ ਔਰ ਬਹੁਤ ਹੀ ਘੱਟ ਤੇਲ ਦੇ ਵਿੱਚ, ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੋਇਆ ਵਾ। ਤੁਸੀਂ ਵੀ ਤਿਆਰ ਕਰੋ। ਦੇਖੋ, ਇਹਦਾ ਕਲਰ ਵੀ ਕਿੰਨਾ ਸੋਹਣਾ ਆਇਆ ਵਾ। ਆਪਾਂ ਜਦੋਂ ਕਲਰ ਪਾਉਂਦੇ ਤਾਂ ਲਾਸਟ ਦੇ ਵਿੱਚ ਹੀ, ਕਿਸੇ ਵੀ ਅਚਾਰ ਵਿੱਚ ਪਾਉਣੀ ਆ, ਲਾਸਟ ਦੇ ਵਿੱਚ ਹੀ ਨਮਕ ਔਰ ਹਲਦੀ ਪਾਓ, ਚੰਗੀ ਤਰ੍ਹਾਂ ਮਿਕਸ ਕਰਕੇ ਦੋ ਤਿੰਨ ਮਿੰਟ ਦਾ ਸੇਕ ਲਵਾ ਲਓ ਤਾਂ ਅਚਾਰ ਆਪਣਾ ਤਿਆਰ ਹੋ ਜਾਂਦਾ ਵਾ। ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੁੰਦਾ।